ਹਾਂਜੀ, ਨਵੇਂ ਬਲੌਗ ਨਾਲ ਫੇਰ ਹਾਜ਼ਰ ਹੋਏ ਹਾਂ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਘਰ ਨੂੰ ਕਰਾ ਰਹੇ ਹਾਂ ਪੇਂਟ, ਤੇ ਆ ਉੱਪਰ ਲੜੀਆਂ ਨਾ ਲੱਗੀਆਂ ਪਈਆਂ ਸੀ ਦੀਵਾਲੀ ਵੇਲੇ ਦੀਆਂ, ਮੈਂ ਆਖਿਆ ਇਹਨਾਂ ਨੂੰ ਨਾ ਸਾਫ਼ ਕਰਕੇ ਤੇ ਰੱਖਦੇ ਹਾਂ। ਤੇ ਅੱਜ ਤੁਹਾਨੂੰ ਦਿਖਾਉਣ, ਦੇਖੋ ਇੱਧਰ ਕਿੰਨਾ ਖਲਾਰਾ ਪਿਆ ਪਿਆ, ਬੈੱਡ ਸਾਰਾ ਸਮਾਨ ਬਾਹਰ ਕੱਢਿਆ ਪਿਆ, ਕੋਈ ਹਾਲ ਨਹੀਂ ਆ। ਦੇਖੋ ਇੱਧਰ ਰੂਮ ਵੈਸੇ ਬਹੁਤ ਸੋਹਣਾ ਬਣ ਗਿਆ। ਕਮੈਂਟ ਕਰਕੇ ਦੱਸਿਓ ਵੀ ਕਿਵੇਂ ਦਾ ਲੱਗਿਆ ਤੁਹਾਨੂੰ ਆਪਣਾ ਪੇਂਟ। ਆਹ ਦੇਖੋ ਇੱਧਰ ਕਰੀ ਜਾਂਦੇ ਪੇਂਟ, ਬਹੁਤ ਘੈਂਟ ਗੱਲਬਾਤ ਆ, ਬਹੁਤ ਸੋਹਣਾ ਬਣ ਗਿਆ। ਪਰ ਆਟਾ ਜਿਹਾ ਨਾ ਸਾਰਾ ਚੜ੍ਹ ਜਾਂਦਾ ਸੰਘ ਨੂੰ, ਬਹੁਤ ਬੁਰੀ ਹਾਲਤ ਕਰਦਾ। ਇੱਕ ਇੱਕ ਰੂਮ ਖਾਲੀ ਕਰਕੇ ਕਰਾ ਰਹੇ ਹਾਂ ਆਪਾਂ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਣਾ ਪੇਂਟ ਜਿਹੜਾ ਕਰਾ ਰਹੇ ਹਾਂ ਕਲਰ ਵਧੀਆ।
ਲੱਤਾਂ ਕੰਬਣ ਲੱਗ ਗਈਆਂ ਮੂਹਰੇ। ਮੋਟੇ ਇੰਨਾ ਟਾਈਮ ਲੱਗਿਆ ਲੜੀਆਂ ਲਾਉਣ ਤੇ ਹੈ।
ਨਾਲੇ ਡਿਜ਼ਾਈਨ ਦੱਸਿਓ ਜਿਹੜਾ ਬਣਾਇਆ ਆਪਾਂ। ਦੇਖੋ ਇੱਧਰਲੇ ਰੂਮ ਦੇ ਵਿੱਚ ਸਾਰਾ ਸਮਾਨ ਕਵਰ ਕਰਕੇ ਨਾ ਆਪਾਂ ਤੇ ਇੱਧਰ ਰੱਖਤਾ, ਦੋ ਬੈੱਡ ਹੋਰ ਪੈਨਲ, ਸਾਰਾ ਸਮਾਨ ਇੱਧਰ ਆਪਾਂ ਉਹ ਕਰਤਾ। ਆਹ ਡਰਾਇੰਗ ਰੂਮ ਵਿੱਚ ਪਿਆ ਢੱਕਿਆ। ਤੇ ਲਾਈਟ ਪੈ ਰਹੀ ਹੈ ਨਾ ਇੱਧਰੋਂ, ਤਾਂ ਕਰਕੇ ਪਤਾ ਨਹੀਂ ਲੱਗਦਾ। ਪਰ ਖਲਾਰਾ ਬਹੁਤ ਜ਼ਿਆਦਾ ਪੈ ਗਿਆ। ਇੱਧਰ ਆਪਾਂ ਉਹਨਾਂ ਦੀ ਚਾਹ ਰੱਖ ਰੱਖੀ ਹੈ ਭਾਈ, ਪੇਂਟ ਵਾਲਿਆਂ ਦੀ ਚਾਹ ਬਣਾ ਕੇ ਦਿੰਦੇ ਹਾਂ।
ਗੁੜ ਦੀ ਚਾਹ ਨਹੀਂ ਪੀਂਦੇ, ਖੰਡ ਦੀ ਪੀਂਦੇ ਆ। ਵਾਹਵਾ ਸਾਰਾ ਮਿੱਠਾ ਪਾ ਕੇ ਦਿਆ ਕਰੋ ਕਹਿੰਦੇ। ਫਿਰ ਇਹਨਾਂ ਦੇ ਵੀ ਉਹ ਜਿਹੜਾ ਹੁੰਦਾ ਨਾ, ਮਤਲਬ ਕਿ ਰੇਕ ਮਾਰ ਮਾਰਦੇ, ਉਹ ਗਲ ਨੂੰ ਚੜ੍ਹ ਜਾਂਦਾ ਪਾਊਡਰ ਜਿਹਾ, ਕੀ ਕਰਨ ਗਲ ਬੰਦ ਹੋ ਜਾਂਦਾ, ਰੁਕ ਜਾਂਦਾ, ਤਾਂ ਕਰਕੇ ਮਿੱਠਾ ਫਿਰ ਜ਼ਿਆਦਾ ਪੀਂਦੇ ਆ। ਮੈਂ ਇੱਧਰ ਸਫਾਈਆਂ ਕਰੀ ਜਾਂਦੀ ਸੀ, ਸਰਦਾਰ ਜੀ ਚਾਹ ਬਣਾ ਕੇ ਦੇ ਰਹੇ ਆ। ਕਿਤੇ ਕਹਿੰਦੇ ਦੀਦੀ ਦੇ ਏਡੇ ਏਡੇ ਮੋਟੇ ਹੱਥ ਹੋ ਗਏ। ਸਾਰਾ ਸਮਾਨ ਪਾਤਾ ਵਿੱਚ, ਲੌਂਗ, ਇਲਾਇਚੀਆਂ। ਵਧੀਆ ਚਾਹ ਬਣਾ ਕੇ ਦੇਣਗੇ। ਕੱਪ 'ਚ ਪਾ ਲਿਆ ਦੁੱਧ, ਪੱਤੀ ਜ਼ਿਆਦਾ ਪਾਈ ਆ ਮੈਂ, ਫਿਰ ਨਸ਼ਾ ਜਿਹਾ ਹੋ ਜਾਂਦਾ, ਫਿਰ ਵਧੀਆ ਕੰਮ ਕਰਦੇ ਪੀ ਕੇ ਚਾਹ। ਲੱਗੇ ਪਏ ਆ ਵਿਚਾਰੇ,
ਇੱਕ ਦਿਨ ਦਾ ਤਾਂ ਇੰਨੇ ਨਹੀਂ ਫਰਕ ਪਊ।
ਪੂਰੀ ਕੱਢ ਗਈ ਵਾਲੇ ਆ ਕੇ। ਜਿਹਨੂੰ ਆਪਣੇ ਬਲੌਗ ਵਧੀਆ ਲੱਗਦੇ ਹੁੰਦੇ ਆ ਨਾ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਅੱਗੇ ਦੀ ਅੱਗੇ, ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਕਿਵੇਂ ਦਾ ਲੱਗਿਆ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਇੱਧਰ ਦੋਨੇ ਵਾਸ਼ਿੰਗ ਮਸ਼ੀਨ ਏਰੀਆ, ਤਾਂ ਇੱਧਰ ਵੀ ਤਾਂ ਕਰਤਾ ਥੋੜ੍ਹਾ ਥੋੜ੍ਹਾ, ਆਪਣੇ ਇਕੱਲੇ ਗੇਟ ਰਹਿ ਗਿਆ, ਵੇਖ ਉਹਨਾਂ ਤੇ ਚਿੱਟਾ ਜਿਹਾ ਲਾਈ ਬੈਠੇ ਆ। ਵਾਸ਼ਿੰਗ ਏਰੀਆ ਇਹ ਆਪਣਾ ਪਿਛਲਾ। ਹਾਂਜੀ, ਆਪਾਂ ਬਲੌਗ ਨੂੰ ਕਰਦੇ ਹਾਂ ਖਤਮ। ਮਾਲਕ ਤੰਦਰੁਸਤੀ ਬਣਾਈ ਰੱਖੇ, ਫਿਰ ਮਿਲਦੇ ਹਾਂ।